ਹਾਂਜੀ ਭਰਾਵੋ, ਸਾਰੇ ਹੀ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਹੈ ਜੀ। ਸੋ ਭਰਾਵੋ, Hoshiarpur Kabuter Baazi ਚੈਨਲ ਵਿੱਚ ਸਵਾਗਤ ਆ ਸਾਰਿਆਂ ਦਾ। ਅੱਜ ਵੀਰੇ ਦੋ ਜੋੜੇ ਸੇਲ ਵਾਸਤੇ ਲੱਗੇ ਆ ਪਾਉਣ, ਠੀਕ ਹੈ। ਗਰੰਟੀ ਤੇ ਜਾਂ ਨਾ ਉੱਡੇ ਤੇ ਮੈਂ ਕਬੂਤਰ ਛੱਡ ਦਿਆਂਗਾ, ਕਬੂਤਰਬਾਜੀ ਛੱਡ ਦਿਆਂਗਾ। ਇਹਦੇ ਨਾਲ ਕਿਸੇ ਨੂੰ ਕੀ ਫਰਕ ਪੈਣਾ ਨਾ, ਮੈਂ ਛੱਡਾਂ ਚਾਹੇ ਰੱਖਾਂ। ਹਾਂ, ਪਰ ਇੱਕ ਗੱਲ ਜ਼ਰੂਰ ਆ, ਆਹ ਕਬੂਤਰਾਂ ਦੇ ਬੱਚੇ ਫੁੱਲ ਟਾਈਮ ਕਰਨਗੇ ਘਰੇ, 12-12, 13-13 ਘੰਟੇ ਵੀ ਉੱਡਣਗੇ, ਠੀਕ ਆ ਜੀ। ਕਿਉਂਕਿ ਇਹ ਮੈਂ ਖੁਦ ਉਡਾਇਆ, ਜੋੜਾ ਹੀ ਉਡਾਇਆ ਆ। ਹਾਲਾਂਕਿ ਜੋੜਾ ਲੱਗਾ ਨਹੀਂ ਗਾ, ਲਗਾ ਕੇ ਦੇਵਾਂਗੇ, ਠੀਕ ਆ। ਪੂਰੇ ਹੀ ਚੰਗੇ ਆ ਭਰਾਵੋ, ਪੂਰੇ ਚੰਗੇ। ਮੈਂ ਪਰ ਪੱਲੇ ਦਾ ਵੀ ਸ਼ੌਂਕ ਕਰਵਾ ਦਿੰਦਾ ਜੇ ਮੇਰੇ ਨਾਲ ਕੋਈ ਬੰਦਾ ਹੁੰਦਾ ਤੇ, ਪਰ ਇਕੱਲੇ ਹੋਣ ਕਰਕੇ ਇੱਦਾਂ ਹੀ ਤੁਹਾਨੂੰ ਸ਼ੌਂਕ ਕਰਨਾ ਪਊਗਾ, ਠੀਕ ਆ। ਅਗਲੀ ਮਾਦੀ ਆ ਤੇ ਪਿਛਲਾ ਨਰ ਆ। ਪੂਰੇ ਉੱਡੇ ਆ ਜੀ ਇਹ ਕਬੂਤਰ। ਸਿਰ ਤੋਂ ਝਾੜੇ ਵਿੱਚ ਆ ਥੋੜ੍ਹੇ ਥੋੜ੍ਹੇ। ਕਬੂਤਰ ਗਾਲੜਾਂ ਵਿੱਚੋਂ ਆ ਤੇ ਮਾਦੀ ਜਿਹੜੀ ਆ ਆਪਣੇ ਘਰ ਦੇ ਗਾਲੜ ਕਬੂਤਰ, ਤੇ ਮਾਦੀ ਆਪਣੇ ਕੋਲ ਸ਼ਾਹ ਅੱਖੇ ਕਬੂਤਰ ਆਪਣੇ ਉਹਨਾਂ ਵਿੱਚੋਂ ਆ। ਇਹ ਕਬੂਤਰ ਦੇ ਮਾਂ ਬਾਪ ਨੇ ਫੇਰ ਦੁਬਾਰਾ ਬੱਚੇ ਕੱਢੇ ਆ। ਮੈਂ ਉਹਨਾਂ ਦਾ ਵੀ ਸ਼ੌਂਕ ਕਰਵਾ ਦਿੰਦਾ ਤੁਹਾਨੂੰ, ਤਾਂ ਕਿ ਕੋਈ ਡੋਟ ਨਾ ਰਹਿ ਜਾਵੇ। ਤਕਰੀਬਨ ਤਕਰੀਬਨ ਜਿੱਥੋਂ ਤੱਕ ਮੈਨੂੰ ਲੱਗਦਾ ਇਹ ਸਾਰੇ ਹੀ ਕਬੂਤਰ ਆ ਨਾ ਸੱਤ ਤੋਂ ਸੱਤ ਹੀ ਉੱਡੇ ਆ। ਇਹਦੀ ਭੈਣ ਵੀ ਹੈਗੀ ਖੁੱਡੇ ਵਿੱਚ, ਉਹਦਾ ਵੀ ਸ਼ੌਂਕ ਕਰਵਾ ਦਿੰਦਾ ਆ। ਉਹ ਆਪਣੇ ਕੋਲ ਕਬੂਤਰੀਆਂ ਜਿਵੇਂ ਘੱਟ ਆ, ਕਬੂਤਰੀਆਂ ਆਪਣੇ ਜੋੜਿਆਂ ਦੇ ਵਿੱਚ ਲਾ ਲਈਆਂ ਹਿਸਾਬ ਨਾਲ, ਤੇ ਹੁਣ ਜੋੜੇ ਫੇਰ ਜ਼ਿਆਦਾ ਬਣੀ ਜਾਂਦੇ ਪਏ ਆ। ਤੇ ਛਤਰੀ ਦਾ ਰੰਗ ਵੀ ਥੋੜ੍ਹਾ ਚੇਂਜ ਕੀਤਾ ਤੇ ਦੂਸਰਾ ਲਾਉਣੇ ਵੀ ਕੋਠੇ ਤੇ ਆ ਕਬੂਤਰ। ਆਹ ਕਬੂਤਰ ਇਸ ਸੀਜ਼ਨ ਕੱਢਿਆ ਹੀ ਨਹੀਂ ਗਿਆ, ਪਿਛਲੇ ਸੀਜ਼ਨ ਹੀ ਉਡਾਇਆ ਆ। ਸੰਤਰੀ ਰੰਗ ਲੱਗਾ ਇਹਦੇ ਪੱਲੇ ਦੇ ਥੱਲੇ।
تے پچھلے ਸੀਜ਼ਨ ਤੇ لگا رنگ وی، ਐਤਕੀਂ کڈھیا ای نہیں گیا۔ ਆਪ ای جھاڑ کے ਸਰ ਹੋਇਆ سیگا، ਆਪ ای فیر ਪਰ ਸੁੱਟ ਗਿਆ۔ ਤੇ ਮਾਦੀ ਉਡਾਈ ਆ ਇਸ ਵਾਰ। ਬੰਦੇ ਕਹਿੰਦੇ ਆ ਕਿ ਕਬੂਤਰ ਦੀ ਵੱਧ ਉਮਰ ਹੋ ਜਾਵੇ ਤੇ ਫਿਰ ਜਿਹੜੇ ਬੱਚੇ ਨਾ, ਉਹ ਬੱਚੇ ਨਹੀਂ ਨਿਕਲਦੇ ਤੇ ਜਾਂ ਉੱਡਦੇ ਨਹੀਂ ਗੇ। ਉਹੀ ਬੰਦੇ ਲਾਸਟ ਵਿੱਚ ਆਪ ਦੱਸ ਦਿੰਦੇ ਆ ਕਿ ਆਪਾਂ 20 ਸਾਲ ਪੁਰਾਣਾ ਕਬੂਤਰ ਲਿਆਂਦਾ ਤੇ 25 ਸਾਲ ਪੁਰਾਣਾ ਕਬੂਤਰ ਲਿਆਂਦਾ। ਉਹੀ ਬੰਦੇ ਲਾਸਟ ਵਿੱਚ ਦੱਸ ਦਿੰਦੇ, ਜਦੋਂ ਕਿ ਉਹ ਥੋੜ੍ਹਾ ਜਿਹਾ ਨਾ ਭੁਲੇਖਾ ਲੱਗ ਜਾਂਦਾ। ٹھیک ਆ۔ ਕਹਿਣ ਦਾ ਭਾਵ ਹੈ ਕਿ ਜਿਹੜੀਆਂ ਪੱਠੀਆਂ ਕਬੂਤਰੀਆਂ ਹੁੰਦੀਆਂ, ਪਹਿਲੀ ਝੋਲ ਹੁੰਦੀ ਨਾ, ਉਹਦੇ ਵਿੱਚ ਬੱਚੇ ਥੋੜ੍ਹੇ ਵਧੀਆ ਨਹੀਂ ਗੇ ਨਿਕਲਦੇ, ਜਾਂ ਉਹ ਕੱਚੇ ਆਂਡੇ ਧਰ ਜਾਂਦੀਆਂ ਜਾਂ ਇੱਕ ਆਂਡਾ ਦਿੰਦੀਆਂ ਆ, ٹھیک ਹੈ। ਤੇ ਦੂਸਰੀ ਝੋਲ ਵਿੱਚ ਬੱਚੇ ਵਧੀਆ ਕੱਢ ਦਿੰਦੀਆਂ। ਤੇ ਇਹ ਮਾਦੀ ਨੇ ਦੋ ਚਾਰ ਵਾਰੀ ਆਂਡੇ ਦਿੱਤੇ ਮਾਦੀਆਂ ਨਾਲ ਈ ਲੱਗ ਕੇ ਖੁੱਡੇ ਦੇ ਵਿੱਚ, ٹھیک ਆ। ਤੇ ਕਬੂਤਰ ਹਿਸਾਬ ਨਾਲ 1.5 ਕੁ ਸਾਲ ਦਾ ਹੋ ਗਿਆ ਤੇ ਕਬੂਤਰੀ ਸਾਲ ਕੁ ਦੀ ਆ। ٹھیਕ ਆ ਭਰਾਵੋ। ਇੱਕ ਜੋੜਾ ਹੋਰ ਦਿਖਾਉਣਾ ਮੈਂ, ਜਿਹੜੇ ਹਿਸਾਬ ਨਾਲ ਨਾ ਸਭ ਤੋਂ ਪਹਿਲਾਂ ਕਬੂਤਰ ਘਰੇ ਬਣਾਏ ਆ, ਉਹ ਕਬੂਤਰਾਂ ਦਾ ਵੀ ਸ਼ੌਂਕ ਕਰਵਾ ਦਿਆਂਗਾ। ٹھیਕ ਆ ਭਰਾਵੋ। ਤੇ ਰੇਟ ਉਹੀ 5000 ਰੁਪਈਆ ਰੱਖਿਆ ਜੋੜੇ ਦਾ। ਤੇ ਜਿਹੜੇ ਮੇਰੇ ਕਿਸੇ ਵੀਰ ਭਰਾ ਨੇ ਲੈਣੇ ਹੋਣ, ਉਹ ਲੈ ਸਕਦਾ ਆ। ٹھیک ਆ। ਜਾਂ ਤੇ ਇਹਨਾਂ ਨੂੰ ਉਡਾ ਲਿਓ ਤੇ ਜਾਂ ਬਰੀਡਿੰਗ 'ਚ ਪਾ ਲਿਓ। ਮੈਂ ਤੇ ਇਹੀ ਚਾਹੁੰਦਾ ਆ ਕਿ ਚਲੋ ਬਰੀਡਿੰਗ ਵਿੱਚ ਪਾ ਲਵੋ ਤੇ ਤੁਹਾਡੇ ਕੋਲ ਬਚੇ ਰਹਿਣਗੇ ਇਹ ਵਾਲੇ ਕਬੂਤਰ। ਜੇ ਗਵਾਚ ਗਏ ਫਿਰ ਦੁਬਾਰਾ ਨਹੀਂ ਬਣਦੇ, ਸਹੀ ਨਾ? ਹੋਰ ਪਾਸੇ ਵੀ ਚੰਗੇ ਮਿਲ ਜਾਣਗੇ, ਪਰ ਉਹ ਫੇਰ ਖੱਜਲ ਖਰਾਬ ਹੋ ਕੇ ਈ ਆ। ਕਿਸੇ ਨੇ ਦੇਣੇ ਆ, ਕਿਸੇ ਨੇ ਨਹੀਂ ਦੇਣੇ। ٹھیਕ ਆ ਜੀ। ਜੇਕਰ ਮੈਂ 5000 ਰੁਪਈਆ ਰੇਟ ਰੱਖਦਾ ਜੋੜੇ ਦਾ, ਤੇ ਜਿਹੜੇ ਬੰਦੇ 2.5-2.5 ਲੱਖ ਨੂੰ ਜੋੜਾ ਲੈ ਕੇ ਆਉਂਦੇ ਜਾਂ ਸਿੰਗਲ ਕਬੂਤਰ ਲੈ ਕੇ ਆਉਂਦੇ ਆ, ਉਹਨਾਂ ਵਾਸਤੇ ਬਹੁਤ ਜ਼ਿਆਦਾ ਮਾੜੇ ਹੋ ਜਾਂਦੇ ਆ ਕਿ ਇੰਨੇ ਸਸਤੇ ਕਬੂਤਰ ਚੰਗੇ ਨਹੀਂ ਹੋਣੇ। ਤੇ ਜਿਹੜੇ ਭਰਾ 200-200 ਨੂੰ ਜੋੜਾ ਲੈ ਕੇ ਆਉਂਦੇ ਆ, ਉਹ ਉੱਦਾਂ ਕਹਿ ਦਿੰਦੇ ਆ ਬਹੁਤ ਮਹਿੰਗੇ ਆ।
ٹھیک اے نا؟ ایہہ تے سمیں سمیں دا حساب کتاب آ، کداں کداں دی کوئی کبوتربازی ਕਰਦਾ ਪਿਆ، ਕਿੰਨਾ ਕਿੰਨਾ ਕੋਈ ਕਬੂਤਰਬਾਜ਼ੀ ਦੇ ਵਿੱਚ ਵਿਚਰਿਆ ਪਿਆ ਆ, ਕਿੰਨੀ کو ਕੋਈ ਨੌਲੇਜ ਰੱਖਦਾ ਕਬੂਤਰਬਾਜ਼ੀ ਦੀ, ਕਿੱਥੋਂ ਤੱਕ ਉਹ ਘੁੰਮ ਚੁੱਕਿਆ ਆ ਬੰਦਾ, ਠੀਕ ਆ, ਉਹਦੀ ਕਬੂਤਰਬਾਜ਼ੀ ਕਿੱਦਾਂ ਦੀ ਆ, ਇਹ ਉਹਦੇ ਉੱਪਰ ਡਿਪੈਂਡ ਕਰਦਾ ਆ। ਜਿਹੜੇ 200-300 ਨੂੰ ਜੋੜਾ ਲੈਂਦੇ ਆ ਭਰਾ, ਉਹਨਾਂ ਵਾਸਤੇ ਬਹੁਤ ਜ਼ਿਆਦਾ ਮਹਿੰਗੇ ਆ। ਤੇ ਜਿਹੜੇ 2.5 ਲੱਖ ਨੂੰ ਜੋੜਾ ਲੈਂਦੇ ਜਾਂ ਸਿੰਗਲ ਕਬੂਤਰ ਲੈਂਦੇ, ਉਹਨਾਂ ਵਾਸਤੇ ਕਬੂਤਰ ਕੱਖ ਵੀ ਨਹੀਂ ਹੈਗੇ, ਠੀਕ ਆ। ਪਰ 100 ਰੁਪਏ ਦਾ ਵੀ ਚੰਗਾ ਕਬੂਤਰ ਮਿਲ ਜਾਂਦਾ ਤੇ 100 ਰੁਪਏ ਦਾ ਮਾੜਾ ਵੀ ਮਿਲ ਜਾਂਦਾ। ਇਹ ਤੇ ਦੇਖਣ ਵਾਲੀ ਅੱਖ ਚਾਹੀਦੀ ਆ ਬੰਦੇ ਦੀ, ਠੀਕ ਆ। ਹੁਣ ਬਹੁਤ ਹੀ ਚੰਗੇ ਚੰਗੇ ਕਬੂਤਰ ਭਰਾਵਾਂ ਨੇ ਦੜਬੀਆਂ ਵਿੱਚ ਦਿੱਤੇ ਆ, ਜਿਨ੍ਹਾਂ ਕੋਲੋਂ ਵਧ ਗਏ ਕਬੂਤਰ, ਠੀਕ ਆ। ਪਰ ਜਿੱਥੇ ਨਾਂ ਦੜਬੀ ਜੁੜ ਗਿਆ ਨਾਲ, اوتھے ਜਾ ਕੇ ਸੋਨਾ ਵੀ ਕੋਲਾ ਹੋ ਗਿਆ, ਠੀਕ ਆ, ਸੁਆਹ ਹੋ ਗਿਆ ਸੋਨਾ ਵੀ اوتھੇ ਜਾ ਕੇ। ਜਿੱਥੇ ਨਾਂ ਦੜਬੀ ਗੱਲਾ ਜੁੜ ਗਿਆ ਕਬੂਤਰ ਦੇ ਨਾਲ, اوتھੇ ਸੁਆਹ ਹੋ ਗਿਆ। ਉਹੀ ਵਿਚਾਰੇ ਜਿਹੜੇ 200-300 ਵਾਲੇ ਲੈਣ ਵਾਲੇ ਮੇਰੇ ਵੀਰ ਭਰਾ ਆ, ਉਹਨਾਂ ਨੇ ਲੈਣੇ ਆ ਤੇ ਉਹਨਾਂ ਕੋਲ ਚੰਗਾ ਰਿਜ਼ਲਟ ਵੀ ਦੇ ਜਾਂਦੇ ਆ ਉਹ ਕਬੂਤਰ, ਠੀਕ ਆ। ਪਰ اک ਬਲੱਡ ਲਾਈਨ ਹੁੰਦੀ ਆ, ਪਤਾ ਹੁੰਦਾ ਪਿਛੋਕੜ ਦਾ, ਕਿੱਥੋਂ ਆਏ ਆ, ਕਿੱਦਾਂ ਉੱਡਦੇ ਆ, ਕਿਸੇ ਨੂੰ ਪੁੱਛ ਸਕਦੇ ਆ ਆਪਾਂ ਕਿਸ ਤਰੀਕੇ ਨਾਲ ਜੋੜਾ ਲਾਉਣਾ। ਕਹਿਣ ਦਾ ਭਾਵ ਆ ਕਿ ਮਿਹਨਤ ਬਚਦੀ ਆ ਜੀ 3-4 ਸਾਲ ਦੀ। ਦੂਸਰੇ ਜੋੜੇ ਦਾ ਸ਼ੌਂਕ ਕਰਵਾ ਦਿੰਨਾ, ਉਹ ਵੀ ਪੱਠੀ ਪੱਠਾ ਹੀ ਆ, ਠੀਕ ਆ। ਤੇ ਪਰ ਉਹ ਸਭ ਤੋਂ ਪਹਿਲੇ ਕਬੂਤਰ ਆਪਣੇ, ਉਹ ਵੀ ਕਬੂਤਰਾਂ ਨੇ ਰਾਤਾਂ ਹੀ ਪਾਈਆਂ ਆਪਣੇ ਕੋਲ। ਤੇ ਉਹਨਾਂ ਵਿੱਚੋਂ ਕਬੂਤਰ ਦੀ ਭੈਣ ਇੱਕ ਉੱਡਦੀ ਪਈ ਆ। ਇੱਕ ਮਿੰਟ, ਛੱਡੇ ਆ ਮੈਂ ਤਿੰਨ ਕੁ। ਆ ਰਹੇ ਆ। ਅੱਗੇ ਆ ਜਿਹੜੀ, ਇਹ ਉਸੇ ਕਬੂਤਰ ਦੀ ਭੈਣ ਉੱਡਦੀ ਪਈ ਆ, ਰੰਗ ਲੱਗਾ ਆ ਉਹਦੇ। ਤੇ ਉਹ ਕਬੂਤਰ ਵੀ ਦਿਖਾਉਣਾ ਤੁਹਾਨੂੰ, ਕਰਾਉਣਾ ਦਰਸ਼ਨ ਉਹਦੇ, ਤੇ ਕਬੂਤਰੀ ਦੇ ਵੀ ਕਰਾਉਣਾ ਦਰਸ਼ਨ। ਹਿਸਾਬ ਨਾਲ ਸਭ ਤੋਂ ਬੈਸਟ ਕਬੂਤਰ ਆ ਜੀ ਉਹ ਆਪਣੇ, ਠੀਕ ਆ, ਜਿਹੜੇ ਪੁਰਾਣੇ ਕਬੂਤਰ ਆ। ਲਓ ਭਰਾਵੋ, ਕੱਚੀ ਪੀਲੀ ਅੱਖ ਆ ਕਬੂਤਰੀ ਦੀ। ਇਹਦੀ ਭੈਣ ਮਿਰਜ਼ਾਪੁਰ ਛੱਡੀ ਸੀਗੀ, ਉੱਥੇ ਗਵਾਚ ਗਈ ਕਬੂਤਰੀ ਉਹ। ਉਹ 2 ਸਾਲ ਉਡਾਈ ਆ, 7 ਤੋਂ 7 ਹੀ ਕੀਤੇ ਆ ਕਬੂਤਰੀ ਨੇ ਘਰੇ। ਫੇਰ ਬਹੁਤਾ ਕਬੂਤਰ ਘਰੇ ਉੱਡਣ ਕਰਕੇ ਬਾਹਰ ਖੜਦਾ ਘੱਟ ਆ, ਘਰ ਦੀ ਖਿੱਚ ਕਰਨ ਲੱਗ ਪੈਂਦਾ। ਕਿਉਂਕਿ ਜਿਹਨੇ ਘਰੇ ਪੂਰੀ ਪੂਰੀ ਦਿਹਾੜੀ ਉੱਡਣਾ, 2-2 ਸਾਲ ਉੱਡਣਾ, ਉਹਦੇ ਬਾਹਰ ਖੜਨ ਦੇ ਚਾਂਸ ਘੱਟ ਜਾਂਦੇ ਆ, ਕਿਉਂਕਿ ਪਹਿਲਾਂ ਛੱਡੀ ਨਹੀਂ ਸੀਗੀ, ਪਹਿਲੀ ਬਾਜੀ ਛੱਡੀ ਸੀ ਉਹ। ਆਹ ਆ ਜੀ ਮਾਦੀ।
ٹھیک آ جی، کیونکہ آپاں اپنی لوڑ مطابق ای پیسے دسی دے آ تے ਲੋੜ ਮੁਤਾਬਕ ਈ ਜੋੜੇ ਪਾਈ ਦੇ، ਕੋਈ ਲੈ ਵੀ ਸਕੇ۔ ٹھیک آ۔ تے ਕਬੂਤਰ ਦਿਖਾਲਦਾ ਤੁਹਾਨੂੰ ਮੈਂ۔ ਕਬੂਤਰ ਵੀ ਪੂਰਾ ਉੱਡਿਆ ਆ، ਮੁੜ ਕੇ ਝਾੜ ਗਿਆ ਸੀ ਪਰ ਉਹ। ਉਹ ਹਾਲੇ ਤੱਕ ਪਹਿਲੀ ਕਲੀ ਦਾ ਈ ਸੀਗਾ ਹਿਸਾਬ ਨਾਲ، ਪਹਿਲੇ ਈ ਪਰ ਸੀ ਉਹਦੇ، ਉਹਨੇ ਝਾੜ ਤੇ ਸੀ ਉਸ ਤੋਂ ਬਾਅਦ، ਤੇ ਹੁਣ ਮੈਨੂੰ ਲੱਗਦਾ ਸਰ ਹੋਣ ਡਿਆ ਆ ਉਹ। ਤੇ ਦਿਖਾਲਦਾ ਤੁਹਾਨੂੰ। ਲਓ ਭਰਾਵੋ, ਕਰੋ ਨਰ ਦਾ ਸ਼ੌਂਕ। ਇਹ ਜਿਹੜੇ ਕਬੂਤਰ ਆ, 10-12, ਮੈਨੂੰ ਲੱਗਦਾ ਇਹ ਕਬੂਤਰ ਹੁਣ ਆਪਣੇ ਕੋਲ 10-12 ਕਬੂਤਰੀ ਦੇ ਨਾਲ ਦੇ ਹੋਣੇ ਆ। ٹھیک ਆ۔ ਕਬੂਤਰ ਖੱਟੀਆਂ ਅੱਖਾਂ ਦੇ ਵੀ ਨਿਕਲਦੇ ਆ, ਖੱਟੀ ਕਾਲੀ ਦੇ ਵੀ ਨਿਕਲਦੇ ਆ, ਚਿੱਟੀਆਂ ਦੇ ਵੀ ਨਿਕਲਦੇ ਆ, ਟੀਰੇ ਵੀ ਨਿਕਲਦੇ ਆ, ਟੱਕਾਂ ਵਾਲੇ ਵੀ ਨਿਕਲਦੇ, ਸਾਰੇ ਤਰ੍ਹਾਂ ਦੇ ਕਬੂਤਰ ਜਿਹੜੇ ਇਹ ਸ਼ਾਹ ਅੱਖਾਂ 'ਚ ਨਿਕਲਦੇ ਆਪਣੇ। ਤੇ ਉਹ ਜਿਹੜਾ ਬੱਚਾ ਉੱਡਦਾ ਪਿਆ, ਉਹ ਸ਼ਾਹ ਅੱਖਾਂ ਆ। ਉਹ ਵੈਸੇ ਉਹ ਵੀ ਕਬੂਤਰੀ ਬਣ ਗਈ, ਚਲੋ ਆਪਾਂ ਫਿਰ ਬੱਚਾ ਈ ਨਾਮ ਪੈ ਜਾਂਦਾ ਜਦੋਂ ਬੱਚੇ ਹੁੰਦੇ ਉਡਾਈਏ। ਤੇ ਆਹ ਪੀਲੀਆਂ ਅੱਖਾਂ ਵਾਲੀ ਜਿਹੜੀ ਪੱਠੀ ਆ, ਇਹਦੀ ਭੈਣ ਇੱਕ ਹੋਰ ਹੈਗੀ ਆਪਣੇ ਕੋਲ, ਪਰ ਉਹ ਆਂਡੇ ਨਹੀਂ ਦਿੰਦੀ। ٹھیک ਆ۔ ਉਹ ਉੱਡੀ ਬੜੀ ਆ، ਆਪਾਂ ਦਾ ਦੇਣ ਨੂੰ ਦਿਲ ਨਹੀਂ ਕੀਤਾ। ਉਹ ਪਾੜਾ ਮੱਲਦੀ, ਆਪਾਂ ਬੱਚੇ ਪਲਾਈ ਜਾਂਦੇ ਉਹਦੇ ਥੱਲੇ ਆਂਡੇ ਰੱਖ ਕੇ ਦੂਸਰੇ ਕਬੂਤਰਾਂ ਦੇ, ਕਿਉਂਕਿ ਉਦੋਂ ਬਾਜੀ ਵਿੱਚ ਛੱਡਣ ਲੱਗੇ ਸੀਗੇ, ਫਿਰ ਦੋ ਇਕੱਠੀਆਂ ਤਾਂ ਕਰਕੇ ਨਹੀਂ ਛੱਡੀਆਂ ਕਬੂਤਰੀਆਂ ਕਿ ਜੁੱਟ ਬਣਾ ਕੇ ਚਲੀਆਂ ਜਾਣਗੀਆਂ। ਫਿਰ ਇੱਕੋ ਈ ਛੱਡੀ ਸੀਗੀ ਤੇ ਉਹ ਬਾਜੀ ਜਿੱਤ ਗਈ ਸੀ ਆਪਣੀ ਪੱਸੀ ਬੇਟ ਪਿੰਡ ਤੋਂ। ਤੇ ਆ ਜਾਓ, ਇਹਦੇ ਮੈਂ ਮਾਂ ਬਾਪ ਦਾ ਸ਼ੌਂਕ ਕਰਵਾ ਦਿੰਨਾ ਆ। ਕੁਛ ਬੱਚੇ ਕੱਢੀ ਬੈਠੇ, ਕੁਛ ਦੁਬਾਰਾ ਆਂਡੇ ਰੱਖੀ ਬੈਠੇ ਆ। ਨਵੇਂ ਬੱਚੇ ਲਾਉਣੇ ਆਪਾਂ ਨੇ ਛਤਰੀਆਂ ਤੇ। ਆਹ ਬੈਠੇ ਆ ਜੀ ਆਂਡੇ ਦੇ ਕੇ, ਆਹ ਜੋੜਾ। ਇਹ ਜਿਹੜੇ ਸ਼ਾਹ ਅੱਖੇ, ਖੱਟੀਆਂ ਅੱਖਾਂ ਦਾ ਕਬੂਤਰ ਦਿਖਾਲਿਆ ਹੁਣ। ਆਹ ਮਾਂ ਆ ਤੇ ਆਹ ਪਿਓ ਆ। ٹھیک ਆ ਜੀ, ਆਂਡੇ ਦਿੱਤੇ ਆ ਦੁਬਾਰਾ, ਆਹ ਥੱਲੇ ਪਏ ਆਂਡੇ। ਆਹ ਦੇਸੀ ਜੋੜਾ ਲਾਇਆ ਨਾਲ ਬੱਚੇ ਬੁੱਚੇ ਪਲਵਾਉਣ ਨੂੰ। ਤੇ ਗਾਲੜਾਂ ਦੇ ਅੱਗੇ ਆ ਜਾਓ, ਦਿਖਾਲ ਦੇਵਾਂ ਪਹਿਲਾਂ, ਫਿਰ ਪੀਲੀਆਂ ਅੱਖਾਂ ਵਾਲੇ ਦੇ ਵੀ ਦਿਖਾਲ ਦਿੰਨਾ। ਪੀਲੀਆਂ ਅੱਖਾਂ ਵਾਲੀ ਦਾ ਭਰਾ ਈ ਦਿਖਾਲ ਦਿੰਨਾ ਪਹਿਲਾਂ ਤੇ ਤੁਹਾਨੂੰ ਮੈਂ, ਜੋੜੇ 'ਚ ਲਾਇਆ ਕਬੂਤਰ। ਆਹ ਕਬੂਤਰ ਆ, ਕਬੂਤਰੀ ਦਾ ਭਰਾ ਈ ਆ ਸਗਾ। ٹھیک ਆ ਜੀ। ਇਹ ਵੀ ਜ਼ਿਆਦਾ ਪੱਥਰ ਅੱਖਾਂ ਕੱਢਦੇ ਆ, ਕੁਛ ਪੀਲੀਆਂ ਕੱਢ ਜਾਂਦੇ ਆ। ਤੇ ਗਾਲੜਾਂ ਦੇ ਮਾਂ ਬਾਪ ਆ, ਬੱਚੇ ਕੱਢੀ ਬੈਠੇ ਆ। ਆਹ ਕਬੂਤਰ ਗਾਲੜ।
ایہدا پٹھا اوہ جیہڑا گالڑ کبوتر آ۔ آہ بچے کڈھے دو ایہناں نے۔ ٹھیک آ جی۔ ہن تہانوں میں پیلیاں اکھاں والے کبੂਤਰ دکھال دنا تے کالیاں والے دکھال دنا۔ تقریباً تقریباً شاہ ਅੱਖਾਂ جیہڑا کبوتر پیلیاں اکھاں دا دین لگا تہانوں۔ آہ نیلے سر والا اک، تے آہ موڈھے تے لگا آہ وڈی کبوتری دو، تے آہ نیلا سر تن، آہ کبوتری نیلی جھانجر پئی تے، ہاں، آہ چار، آہ پیلیاں اکھاں والے دی بھین جیہڑی آنڈے نہیں دیندی، آہ تھلے پیلی جھانجر پئی ایہدے۔ آہ ایہہ اوہدی بھین آ کبوتری دی، ٹھیک آ۔ آہ سارا ای بلڈ، کہن دا بھاو شاہ ਅੱਖਿਆਂ ਦਾ ایدھر اودھر کر کے وی کافی بنائے آ۔ آہ پیلیاں دا تے شاہ ਅੱਖਿਆਂ ਦਾ جداں جوڑا بنا کے دتا میں، اوہ بنایا جداں جوڑا۔ آہ پٹھی ایداں کڈھوائی آ، آہ رنگ لگے والی، بہت اڈدے آ وی آپس وچ۔ جداں جوڑا بنا کے دتا، ایداں ای بنا کے میں لایا سی جوڑا۔ ٹھیک آ بھراوو۔ تے آہ وڈی کبوتری آ، ماں اوہدی پیلیاں اکھاں والی کبوتری دی، آہ وڈی کبوتری آ۔ ٹھیک آ جی۔ پوری ڈیٹیل دس کے دیواں گے کہ گارنٹی دین نال گل نہیں بننی۔ ٹھیک آ بھراوو، جو وی سچ آ اوہ دس دیاں گے۔ اگے کسے دا آپو اپنا تجربہ آ، من آ، ہے نا، کسے نے یقین کرنا یا نہیں کرنا، اوہ بعد دیاں گلاں۔ پر آپاں اپنے ولوں گارنٹی دین نالوں نا ثبوت دینے چنگے سمجھاں گے۔ آہ باپ بیٹھا پیلیاں اکھاں والی دا کبوتر، کافی عمر وچ آ کبوتر اپنا ایہہ۔ سر توں گنجا کرتا کبوتراں نے مار مار کے۔ آہ وی ایہدا ای پٹھا پیلیاں اکھاں دا، کالی چونجھ دا اک۔ تے ہور دکھا داں تہانوں۔ آہ بیٹھا اک، دو، اک آہ ہیگا تن، اوہ پچھلا تن، تے آہ بیٹھا اک چار۔
اک آہ ਉਡਾਇਆ ਇਸ ਵਾਰੀ ਆਹ ਹੁਣ ਦਾ ਪੰਜ। ਹੋਰ ਵੀ اک ਦੋ ਹੋਣੇ ਆ। ਉਹ ਕਬੂਤਰੀਆਂ ਦੋ ਕੁ ਪਾ ਕੇ ਇਹੀ ਮੈਨੂੰ ਲੱਗਦਾ ਸੱਤ ਅੱਠ ਆ ਆਪਣੇ ਕੋਲ। ਹਾਂ, ਟੋਟਲ ਇੰਨੇ ਕੁ ਈ ਆ, ਸੱਤ ਅੱਠ ਆ। ਤੇ ਜਿਹਨਾਂ ਵਿੱਚੋਂ ਇੱਕ ਗਵਾਚ ਗਈ ਕਬੂਤਰੀ, ਉਦਣ ਮਿਰਜ਼ਾਪੁਰ ਛੱਡੀ ਸੀਗੀ, ਉੱਥੇ ਗਵਾਚ ਗਈ। ਤੇ ਆਹ ਕਬੂਤਰ ਆ ਭਰਾਵੋ, ਠੀਕ ਆ। ਤੇ ਉਹ ਗਾਲੜ ਦੇ ਤੁਹਾਨੂੰ ਮਾਂ ਬਾਪ ਦਿਖਾਲ ਈ ਦਿੱਤੇ ਆ। ਉਹਦੀ ਭੈਣ ਰਹਿ ਗਈ ਦਿਖਾਲਣ ਵਾਲੀ ਤੁਹਾਨੂੰ, ਉਹ ਵੀ ਦਿਖਾਲ ਦਿੰਨਾ। ਗਾਲੜ ਕਬੂਤਰ ਦੀ ਭੈਣ ਆ ਜਿਹੜੀ। ਉਹ ਵੀ ਕਬੂਤਰੀ ਸੱਤ ਤੋਂ ਸੱਤ ਉੱਡੀ ਆ, ਥੋੜ੍ਹੀ ਉੱਚੀ ਉੱਡਦੀ ਆ ਉਹ। ਉਹ ਆਪਣੇ ਕੋਲ ਕਬੂਤਰ ਆ ਥੱਲੇ ਸ਼ਾਹ ਅੱਖੀਆਂ ਵਿੱਚੋਂ, ਇਹਨਾਂ ਵਿੱਚੋਂ ਈ, ਏਸੇ ਕਬੂਤਰ ਦਾ ਭਰਾ। ਉਹ ਲੇਸਡੀਵਾਲ ਬਾਜੀ ਵਿੱਚ ਛੱਡਿਆ ਸੀਗਾ, ਉੱਥੇ ਬਹੁਤ ਉੱਡਿਆ ਸੀ ਕਬੂਤਰ, ਉਹ ਬਿਮਾਰ ਈ ਬੜਾ ਉੱਡਿਆ ਸੀਗਾ ਤੇ ਉਹ ਥੱਲੇ ਉੱਡਦਾ। ਉਹਦੇ ਨਾਲ ਆਪਾਂ ਦਾ ਜੋੜਾ ਲਾਉਣ ਦਾ ਇਰਾਦਾ ਆ, ਕਬੂਤਰੀ ਉੱਚੀ ਉੱਡਦੀ ਆ। ਹੁਣ ਜੇ ਦਿਸ ਜਾਵੇ ਜਲਦੀ ਤਾਂ ਵਧੀਆ ਗੱਲ ਆ। ਆ ਬੈਠੀ ਆ। ਆ ਜਾਓ, ਬਾਹਰ ਈ ਛੱਡ ਕੇ ਦਿਖਾਲਦਾ, ਕਾਪੀ ਆ ਉਹਦੀ ਕਬੂਤਰ ਦੀ। ਲਓ ਜੀ, ਆਹ ਦੇਖ ਲਓ, ਜੇ ਕੋਈ ਫਰਕ ਦਿਸੂਗਾ ਤਾਂ ਫੇਰ ਗੱਲ ਕਰਿਓ। ਲਓ ਜੀ, ਆਹ ਭੈਣ ਭਰਾ। ਠੀਕ ਆ ਭਰਾਵੋ। ਤੇ ਨੰਬਰ ਦੇ ਦਿਆਂਗੇ, ਠੀਕ ਆ ਭਰਾਵੋ। ਦੋ ਜੋੜੇ ਆ, 5-5 ਹਜ਼ਾਰ ਨੂੰ ਜੋੜਾ ਦਵਾਂਗੇ। ਤੇ ਵੀਰੇ ਪੈਸਾ ਨਹੀਂ ਕੋਈ ਵੀ ਘੱਟ ਕਰਨਾ, ਕਿਉਂਕਿ ਚੀਜ਼ ਚੰਗੀ ਦੇਣੀ ਆ ਤੇ ਦੇਣ ਨੂੰ ਆਪਾਂ ਦਾ ਵੀ ਦਿਲ ਨਹੀਂ ਕਰਦਾ, ਠੀਕ ਆ। ਪਰ ਮਸਲਾ ਇਹੀ ਆ ਕਿ ਮਜਬੂਰੀ ਬਣ ਜਾਂਦੀ ਆ, ਬਹੁਤੇ ਕਬੂਤਰ ਹੋਣੇ ਤੇ ਜਾਂ ਕਿਤੇ ਨਾ ਕਿਤੇ ਚਲੋ ਇਹਨਾਂ ਦਾ ਸਰਕਲ ਜਿਹੜਾ ਉਹ ਰੇੜ੍ਹਿਆ ਰਵੇ। ਤੇ 5000 ਨੂੰ ਜੋੜਾ ਦਵਾਂਗੇ, ਜਿਹੜੇ ਭਰਾ ਨੇ ਲੈਣੇ ਹੋਣ ਤੇ ਲੈ ਸਕਦਾ ਆ। ਆਪਾਂ ਨੂੰ ਉਡਾਉਣ ਤੋਂ ਬਾਅਦ ਈ ਦੱਸੇ, ਕਿਉਂਕਿ ਪਹਿਲਾਂ ਗਰੰਟੀਆਂ ਦਾ ਵੀਰੇ ਕੋਈ ਕੰਮ ਨਹੀਂ ਗਾ, ਠੀਕ ਆ। ਤੇ ਧੰਨਵਾਦ ਜੀ ਸਾਰੇ ਭਰਾਵਾਂ ਦਾ। ਸਤਿ ਸ਼੍ਰੀ ਅਕਾਲ ਜੀ।